ਜੀ ਜੋਲੀਆਂ ਤੋਂ ਆਂਦਾ ਨਸ਼ਾ ਕੁੱਤੀ ਚੋਰਾ ਨਾਲ ਰਹਾ ਰਹੀ ਹੈ ਭਗਵਾਨ ਤਮੰਦਾ ਵੀ ਵਿੱਚ ਹੱਥ ਹੈ ਕਿਉਂ ਨਹੀਂ ਰੁਕ ਰਿਹਾ ਨਸ਼ਾ ਇਹ ਪ੍ਰਸ਼ਾਸਨ ਨਹੀਂ ਰੋਕ ਰਿਹਾ ਜੀ ਉੱਥੇ ਚੌਕੀ ਵੀ ਬਣੀ ਹੀ ਹੈ ਪਜੌਲੀਆਂ ਪਿੰਡ ਚੌਕੀ ਚ ਬੰਦੇ ਟਾਈ ਨੇ ਜੀ ਉੱਥੇ ਜੇ ਉੱਥੇ ਪੁਲਿਸ ਵੱਧ ਹੋ ਗਈ ਪ੍ਰਸ਼ਾਸਨ ਵੱਧ ਹੋ ਗਈ ਤਾਂ ਹੀ ਰੁਕੂਗਾ ਅੱਜ ਕੱਲ ਉਹਨਾਂ ਤੇ ਵੀ ਹਮਲਾ ਕਰ ਦਣਗੇ ਇਹ ਨਸ਼ਾ ਇਹ ਬੰਦੇ ਤਾਂ ਕਿਹਦਾ ਲਾਣਾਉਂਦੇ ਨੇ ਤੇਰੀ ਮਾਂ ਕਿੱਥੇ ਹੁੰਦੀ ਆ ਦੋ ਸਰ ਡੈਡੀ ਉਹ ਕੁਝ ਕਹਿੰਦੇ ਨਹੀਂ ਸਾਨੂੰ ਵੀ ਛੋੜ ਕੇ ਕੌਣ ਨਿਕਲਦਾ ਕੌਣ ਮੜਦਾ ਨਾ ਕਹਿੰਦੇ ਨਹੀਂ ਫਿਰ ਉਹਦੇ ਘਰੇ ਉਹਾਂ ਦੀ ਦੱਸਦੇ ਵੀ ਜਾ ਕੇ ਨਹੀਂ ਔਰ ਮੇਲਾ ਲਾਈ ਰੱਖਦਾ ਏ ਦੱਸਦੇ ਨਹੀਂ ਫਰ ਕਰਦੇ ਤਾਂ ਹੈ ਨਹੀਂ ਫਰ ਕਰਦੇ ਕੋਈ ਉੱਪਰ ਜਾਗਦਾ ਤਾਂ ਹੈ ਨਹੀਂ ਕੀ ਕਹਦੇ ਕਰਕੇ 5 ਵਜੇ ਦਾ ਕਿਤੇ ਬਾਹਰ ਜਾ ਬੈਠਾ ਜੇ ਉਹ ਯਾਰ ਕੱਲ ਵੀ ਤਾਂ 6 ਵਜੇ ਕਿਹੜਾ ਮਾਰ ਗਿਆ ਕਿੰਨੇ ਮੋਟਰ ਹੈ ਜਿਹੜਾ ਖੜੇ ਸੀਗੇ ਤੇਰੇ ਤੇ ਆਪਣੇ ਸਾਰੇ ਦੇ ਨਾਮ ਦੱਸ ਹਾਂ ਕੱਲੇ ਕੱਲੇ ਆਪਾਂ ਕਰ ਬੈਠਾ ਆਂ ਤੇਰੇ ਬੋਲਾਂ ਆ ਆ ਹੋ ਜਾਣਾ ਦੇਣਾ ਹਾਂ ਹਾਂ ਕਿਹੜੇ ਕਿਹੜੇ ਚਿੱਟਾ ਲੈ ਕੇ ਆਉਂਦੇ ਨੇ ਕਿਹੜੇ ਕਿਹੜੇ ਨਾਂ ਦੇ ਨਾਂ ਉਹ ਦੱਸ ਫੈਜ ਕੱਢਦਾ ਕਲਤੀ ਦਾ ਵੀਰੇ ਉੱਚੀ ਬੋਲ ਫੈਜ ਕੱਢਦਾ ਕਲਤੀ ਦਾ ਹੋਰ ਇੱਕ ਨਿੱਕੂ ਆ ਨਿੱਕੂ ਕਿੱਥੋਂ ਦਾ ਫੈਜ ਕੱਢਦਾ ਅੱਛਾ ਤੇ ਕਰੋਦੀ ਦਾ ਸਾਮੀ ਆ ਵੀਰੇ ਅੱਛਾ ਦੇਖੋ ਹੋਰ ਆ ਇੱਕ ਥਾਂ ਹੋਗਾਗਾ ਗਰਦੀ ਪਸਾ ਗਰੋਦੀ ਦਾ ਅੱਛਾ ਹੋਰ ਇੱਕ ਹੋਰ ਆਪਣੇ ਪਿੰਡ ਚੋਂ ਦਾ ਨਾਂ ਨਹੀਂ ਜਾਣਦਾ ਮੈਂ ਕਾਲੂ ਕਾਲੂ ਕਹਿੰਦੇ ਨੇ ਠੀਕ ਤੇਰੇ ਪਿੰਡ ਦੇ ਕਿਹੜੇ ਕਿਹੜੇ ਨੇ ਤੇਰੇ ਪਿੰਡ ਦੇ ਕਿਹੜੇ ਕਿਹੜੇ ਚਿੱਟਾ ਲਾਉਂਦੇ ਨੇ ਬਾਈ ਮੇਰੇ ਨਾਲ ਨੇ ਲੋਡੇ ਕਾਲਾ ਲਾਉਂਦਾ ਕਾਲਾ ਕੀ ਕਿੰਨਾ ਦਾ ਇਧਰੋਂ ਸ਼ੇਰ ਦਾ ਹੈ ਸ਼ੇਰ ਦਾ ਪੋਤਾ ਵੀਰੇ ਸ਼ੇਰ ਦਾ ਪੋਤਾ ਠੀਕ ਹੈ ਤੇ ਇਧਰੋਂ ਉਹ ਗੋਬਿੰਦ ਲਾਉਂਦਾ ਦੀ ਮੁੰਡਾ ਕਿਹੜਾ ਵਰਕ ਉੱਪਰ ਹੈ ਵੱਡਾ ਸੀਗਾ ਠੀਕ ਹੈ ਹੋਰ ਤੂੰ ਮੈਂ ਸੀਗਾ ਵੀਰੇ ਉਹਨਾਂ ਦਾ ਹੋਰ ਹੋਰ ਨਹੀਂ ਬਰੇ ਚੋਰ ਵੀ ਨੇ ਮੰਨ ਜਾ ਚੋਰ ਵੀ ਨੇ ਹੈ ਕਿਦਾ ਸਹੀ ਨਾ ਹੁਣ ਵੀਰੇ ਮੇਰਾ ਨਾਮ ਲੈ ਫਿਰ ਨਾਮ ਦੱਸ ਸਭ ਬਾਈ ਸਾਰਿਆਂ ਦੇ ਨਾਮ ਦੱਸ ਸਾਰਾ ਨਾਮ ਦੱਸ ਆਪਾਂ ਨੇ ਖਤਮ ਕਰਨਾ ਇਹ ਸਾਰਾ ਕੁਸ ਦੱਸ ਬੋਲ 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 ਨੋਂ ਵੀਰੇ ਹੁਣ ਇਧਰੋ ਜ਼ਿਮੀਦਾਰਾਂ ਚੋਂ ਵੀ ਅੱਤੇ ਜ਼ਿਮੀਦਾਰਾਂ ਦੇ ਸਾਰੇ ਨਾਮ ਦੱਸ ਜਿਹੜੇ ਜਾਣਦਾ ਮੈਨੂੰ ਕਿੰਨਿਆਂ ਦਾ ਪਤਾ ਨਹੀਂ ਵੀਰੇ ਇੱਕ ਜਿਹੜਾ ਪਰਸੋਂ ਸੂਏ ਦੇ ਕੋਲੋਂ ਕੀਤੀ ਸੀ ਜਿਹੜੇ ਤੇਰੇ ਨਾਲ ਨੇ ਉਹ ਦੱਸ ਤੇਰੇ ਪਿੰਡ ਦਾ ਸਮਝੀ ਹਾਂ ਹਾਂ ਰੋਡਾ ਦੀ ਉਹਦੇ ਬਾਪ ਦਾ ਨਾਮ ਕਿੱਥੋਂ ਚਿੱਟਾ ਲੈ ਕੇ ਆਉਣੇ ਹੋ ਕਿਉਂ ਨਹੀਂ ਆਉਂਦੇ ਕਿਹ ਤੋਂ ਲੈ ਕੇ ਆਉਣੇ ਹੋ ਕਿਉਂ ਨਹੀਂ ਮੇਰੇ ਹਰ ਘਰ ਤੋਂ ਮਿਲ ਜਾਂਦਾ ਹਰ ਕਰ ਤੋਂ ਚਿੱਟਾ ਮਿਲਦਾ ਬਾਈ ਚੌਂਕੀ ਹੁੰਦੇ ਹੋਏ ਚੌਂਕੀ ਵਾਲੇ ਕੁਝ ਕਹਿੰਦੇ ਨਹੀਂ ਇਹ ਤਾਂ ਵੀਰੇ ਹੁਣ ਉਹਨਾਂ ਨੂੰ ਪਤਾ ਹੋਊਗਾ ਕਿ ਉਹ ਕਹਿੰਦੇ ਨੇ ਕਿ ਨਾ ਨਹੀਂ ਫਿਰ ਚੌਂਕੀ ਤੇ ਹੁੰਦੇ ਕਮੇ ਲੈ ਆਉਨੇ ਤੁਸੀਂ ਚੌਂਕੀ ਵਾਲੇ ਨੂੰ ਵੀਰੇ ਬੁਲਾ ਲਓ ਲਵੇ ਪਤਾ ਲੱਗ ਜੇ ਉਹਨਾਂ ਨੂੰ ਵੀ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ ਵੀਰੇ ਅੱਜ ਦਾ ਲੈ ਆਉਨੇ ਆਂ ਵੀਰੇ ਦੇ ਦਿੰਦੇ ਨੇ ਉਹ ਇਹ ਹੁੰਦੀ ਨਹੀਂ ਉੱਥੇ ਸਾਹਮਣੇ ਇਹ ਤਾਂ ਕਹਿੰਦੇ ਉੱਥੇ ਹੀ ਹੁੰਦੇ ਨੇ ਚੌਂਕੀ ਵਾਲੇ ਚੌਂਕੀ ਵਾਲੇ ਤਾਂ ਅੰਦਰ ਹੁੰਦੇ ਚੌਂਕੀ ਦੇ ਹੁੰਦੇ ਨੇ ਵੀਰੇ ਉਹਨਾਂ ਨੂੰ ਬਦਲ ਦਿੰਦੇ ਨੇ ਸਰੰਜੀ ਨਾਲ ਹੀ ਬਣਾ ਲਿਓ ਆਹ ਬਲੱਡ ਲੱਗ ਗਿਆ ਸਰੰਜੋੜ ਤੇ ਬਈ ਬਲੱਡ ਬਾਕਸ ਹੈ ਬਾਈ ਹਾਂ ਜੀ ਇਹ ਵਾਲਾ ਚਿੱਟਾ ਨਾ ਉਹ ਸਰਦਾਰਾਂ ਕਿਸੇ ਨੂੰ ਨਹੀਂ ਹਾਂਜੀ ਕੀ ਨਾਮ ਹੈ ਤੁਹਾਡਾ ਬਿੰਦਰ ਕੌਰ ਹੈ ਜੀ ਬਿੰਦਰ ਕੀ ਕਹਿਣਾ ਚਾਹੁੰਦੇ ਹੋ ਕਿਉਂਕਿ ਕਿੱਥੋਂ ਆਉਂਦਾ ਨਸ਼ਾ ਦੇਖੋ ਜੀ ਜੌਲੀਆਂ ਤੋਂ ਆਉਂਦਾ ਹੈ ਨਸ਼ਾ ਕੁੱਤੀ ਚੋਰਾ ਨਾਲ ਰਹਾ ਰਹੀ ਹੈ ਭਗਵਾਨ ਤਮੰਦ ਦਾ ਵੀ ਵਿਚ ਹੱਥ ਹੈ ਕਿਉਂ ਨਹੀਂ ਰੁਕ ਰਿਹਾ ਨਸ਼ਾ ਇਹ ਪ੍ਰਸ਼ਾਸਨ ਨਹੀਂ ਰੋਕ ਰਿਹਾ ਜੀ ਉੱਥੇ ਚੌਕੀ ਵੀ ਬਣੀ ਹੀ ਹੈ ਜੌਲੀਆਂ ਪਿੰਡ ਚੌਕੀ 'ਚ ਬੰਦੇ ਟਾਈ ਨੇ ਜੀ ਉੱਥੇ ਜੇ ਉੱਥੇ ਪੁਲਿਸ ਵੱਧ ਹੋ ਗਈ ਪ੍ਰਸ਼ਾਸਨ ਵੱਧ ਹੋ ਗਈ ਤਾਂ ਹੀ ਰੁਕੂਗਾ ਅੱਜ ਕੱਲ ਉਹਨਾਂ ਤੇ ਵੀ ਹਮਲਾ ਕਰ ਦਿੰਦੇ ਨੇ ਇਹ ਨਸ਼ਾਏ ਬੰਦੇ ਤਾਂ ਜਦ ਘਰੇ ਉਹ ਕੁੱਟਮਾਰ ਕਰਦੇ ਨੇ ਤਾਂ ਪੁਲਿਸ ਨੂੰ ਵੀ ਮਾਰ ਸਕਦੇ ਨੇ ਇਹ ਲੱਗਦਾ ਤੁਹਾਨੂੰ ਤਾਂ ਹੀ ਨਹੀਂ ਲੋਕ ਬੋਲਦੇ ਡਰਦੇ ਮਰੋ ਹਾਂ ਜੀ ਅਸੀਂ ਕਹਿੰਦੇ ਵੀ ਸਾਨੂੰ ਲੈ ਕੇ ਚੱਲੋ ਅਸੀਂ ਪਿੰਡਾਂ ਪਿੰਡਾਂ ਚ ਬੁੜੀਆਂ ਹਟ ਚੱਲਦੇ ਆ ਉਹ ਡਰਦੀ ਨਹੀਂ ਸਾਨੂੰ ਲੈ ਕੇ ਚੱਲੋ ਅਸੀਂ ਜਮੀਨ ਡਰਦੇ ਜਿਹੜੇ ਨਸ਼ਾ ਵੇਚਦੇ ਨੇ ਸਾਡੇ ਘਰ ਖਰਾਬ ਹੋ ਰਹੇ ਨੇ ਹੁਣ ਜੇ ਮੇਰੇ ਦਿਓਰ ਮੁੱਕਿਆ ਜੀ ਇਹ 21-22 ਸਾਲਾਂ ਦਾ ਸੀ ਪਹਿਲਾ ਇਹਦਾ ਬਾਪ ਮਾਰਦਾ ਸੀ ਉਦੋਂ ਕੋਈ ਹੱਲ ਨਹੀਂ ਹੁਣ ਉੱਥੇ ਦੀ ਕੋਈ ਹੱਲ ਹੋਇਆ ਹੁਣ ਤੁਸੀਂ ਘਰ ਜਾ ਕੇ ਦੇਖੋ ਇਹਦਾ ਹੁਣ ਘਰੇ ਮੁੰਡਾ ਵੱਜ ਗਿਆ ਜੀ ਕੌਣ ਕਮਾ ਕੇ ਖਵਾਵੇਗਾ ਘਰੇ ਕੱਲੀ ਚਾਚੀ ਸਾਡੀ ਬਜੈਰੀ ਹੋਣਾ ਉਹ ਕੀ ਕਰ ਲੂਗੀ ਜੀ ਖਤਮ ਐ ਜੀ ਕਹਾਣੀ ਉਹ ਕੀ ਕਰ ਲੂਗੀ ਅਸੀਂ ਕਹਿੰਦੇ ਆਂ ਵੀ ਹੱਥ ਬੰਨ ਕੇ ਬੇਨਤੀ ਆਂ ਭਗਵਾਨ ਤਮਾਨੂੰ ਚਾ ਨਸੀਬਾ ਦੇ ਦੇ ਜਾਂ ਨਸਾ ਬੰਦ ਕਰਵਾ ਦੇ ਅਸੀਂ ਬੋਟਾ ਪਾ ਪਾ ਕੇ ਅਸੀਂ ਇਹ ਕੰਮ ਕੀਤਾ ਸੀ ਵੀ ਸਾਡੇ ਬੱਚਿਆਂ ਨੂੰ ਨਸਿਆਂ ਤੇ ਲਾਓ ਨਹੀਂ ਭਗਵੰਤ ਮਾਨ ਬਾਰਡਾ ਤੇ ਬਾਰਡਾ ਤੋਂ ਆਉਂਦੇ ਜੀ ਨਸਾ ਪਰ ਵੀ ਹੁਣ ਤੇ ਮਰਦਾ ਇਹ ਗੱਲ ਕਹਿ ਰਹੇ ਦੀ ਵੀ ਪਹਿਲਾਂ ਨਸਾ ਵੱਧ ਤੁਸੀਂ ਪਹਿਲਾਂ ਵੱਧ ਅਸੀਂ ਹੁਣ ਵੱਧ ਹੈ ਜੀ ਹੁਣ ਇਹਨਾਂ ਨੇ ਭੁੱਕੀ ਕਾਤੋਂ ਬੰਦ ਕਰੀ ਜੀ ਕਾਤੋਂ ਬੱਚੇ ਟਰਮਾਟੋਲ ਖਾਣ ਲੈ ਕੇ ਕਾਤੋਂ ਚਿੱਟਾ ਖਾਣ ਲੱਗੇ ਕਾਤੋਂ ਸਮੈਕ ਪੀਣ ਲੱਗੇ ਜਦ ਪਹਿਲਾਂ ਭੁੱਕੀ ਆਉਂਦੀ ਉਦੋਂ ਕਿ ਨਕ ਚਿੱਟਾ ਤੀ ਜੀ ਹੁਣ ਹੁਣ ਚਿੱਟਾ ਵੱਧ ਹੋ ਰਿਹਾ ਸਮੈਕ ਵੱਧ ਹੋ ਰਹੀ ਹੈ ਇਹ ਸਰਕਾਰਾ ਗੰਦੀਆਂ ਦਾ ਵਿੱਚ ਹੱਥ ਹੈ ਜਦ ਤੱਕ ਸਰਕਾਰ ਆਪਦੀ ਜ਼ੁਬਾਨ ਨੂੰ ਨਹੀਂ ਚਿੱਟੇ ਨੂੰ ਨਹੀਂ ਰੋਕ ਸਕਦੀ ਉਹਦੋਂ ਤੱਕ ਕੋਈ ਹੱਲ ਨਹੀਂ ਹੁੰਦਾ ਜੀ ਕੈ ਸਰਕਾਰ ਸਾਨੂੰ ਇੱਥੇ ਕੁਝ ਲਿਆ ਕੇ ਦੇ ਸਕਦੀ ਐ ਅਸੀਂ ਜੰਮੀ ਮਰ ਜਾਗੇ ਜੇ ਸਾਡੇ ਬੱਚੇ ਮਰ ਗਏ ਸਾਡਾ ਕੀ ਹਾਲ ਹੈ ਜੀ ਉਰੇ ਸਾਡਾ ਤਾਂ ਕੋਈ ਹੁਣ ਜਾਣ ਦਾ ਥਰਗੇ ਨਹੀਂ ਜੇ ਸਾਡਾ 22 ਸਾਲਾਂ ਦਾ ਪੁੱਤ ਮਰ ਗਿਆ ਮਾਰੀ ਪੁੱਤ ਮਰ ਗਿਆ ਅਸੀਂ ਕੀ ਗਾਂਹਾਂ ਜਿਹੜੇ ਛੋਟੇ ਬੱਚੇ ਨੇ ਹੁਣ ਐਡ ਐਡ ਕੇ ਬੱਚੇ ਨੇ ਇਹਨਾਂ ਦੀ ਕਿ ਸਬਾਣੀ ਵੀ ਖਰਾਬ ਹੋਊਗੀ ਕਿਉਂ ਅੱਜ ਕੱਲ ਬੱਚੇ ਡਰਦੇ ਹੀ ਨਹੀਂ ਜੀ ਹੋਣੇ ਇਹ ਬੱਚਿਆਂ ਨੂੰ ਬਾਲਾ ਬੁਰਾ ਹਾਲ ਹੈਗਾ ਹੈ। ਜਾਨਾਂ ਖਾਤੀ ਲਾਤੇ ਡਰਨਗੇ ਕਿੱਥੋਂ ਜੀ। ਜਿਹੜੇ ਬੱਚੇ ਸਨ। ਅੱਜ ਕੀ ਨਾਮ ਹੈ ਤੁਹਾਡਾ? ਬਲਵਿੰਦਰ ਕੌਰ ਆਜ। ਕੀ ਕੀ ਘਟਨਾਵਾਂ ਵਾਪਰਦੀਆਂ ਨੇ ਰਸਤਿਆਂ ਦੇ ਵਿੱਚ ਜਾਂਦੇ ਹਨ। ਇਹ ਬਹੁਤ ਘਟਨਾਵਾਂ ਵਾਪਰਦੀਆਂ ਨੇ ਜੇ ਜਦੋਂ ਸਾਡੇ ਮੁੰਡੇ ਕੰਮਾਂ ਥੰਦੀ ਜਾਂਦੇ ਨੇ ਆਉਂਦਿਆਂ ਨੂੰ ਕਿਤੇ ਬੇਲਾ ਕਵੇਲਾ ਹੋ ਜੇ। ਬਹੁਤ ਘਟਨਾਵਾਂ ਵਾਪਰਦੀਆਂ ਜੀ ਤੋ ਤਿੰਨ ਵਾਰ ਤਾਂ ਮੇਰਾ ਪਾਣ ਜਾ ਸਿੱਟ ਲਿਆ ਉੱਥੇ ਨਾਲੇ ਤੇ। ਹੂੰ। ਆ ਆ ਪਾਣ ਖੜੀ ਆ। ਉਹ ਮੇਰਾ ਦੇਹੋਰਤੀ ਜੀ ਛੋਟੀ ਭੈਣ ਆਹੇ ਮੇਰੀ ਉਹ ਉੱਥੇ ਨਾਲੇ ਤੇ ਉੱਥੇ ਮਾਰਿਆ ਪੱਠੇ ਕੋਈ ਨਹੀਂ ਸੀੜੀਆਂ ਦੇ ਇੱਥੇ ਮਾਰਿਆ ਕੁਸ ਫਿਰ ਕੁੱਟਿਆ ਹੋਇਆ ਸੀ ਮੁੰਡਾ ਮੇਰਾ ਮੁੱਖ ਗਿਆ ਇਸੇ ਕੁਮਾੜ ਮੁੰਡਾ ਪਟਿਆਲੇ ਰਹਿੰਦਾ ਤੇਰੀ ਉੱਥੇ ਉਹ ਕਿਸੇ ਨੇ ਕੁੱਟ ਕੇ ਮਾਰਤਾ ਨਸ਼ੇੜੀ ਕਰਦੇ ਨਾ ਜੀ ਇਨਸ਼ੇੜੀਓ ਕਰਦੇ ਨੇ ਵੀਰੇ ਪਹਿਨ ਛੇ-ਸੱਤ ਬੰਦੇ ਸੀ ਜਦੋਂ ਸਾਡਾ ਘਰ ਦੇ ਮਾਰੇ ਨੇ ਨਾ ਕਹੋ ਵੀ ਨਾਲੇ ਤੇ ਫੜਦੇ ਸੀ ਹਾਂ ਨਾਲੇ ਤੇ ਵੀ ਫੜਦੇ ਸੀ ਨਾ ਤਰੀ ਕੀ ਨਾਮ ਅਰਵਿੰਦਰ ਕੌਰ ਹੈ ਉਹ ਮੁੰਡੇ ਨੂੰ ਕੀ ਹੋਇਆ ਸੀ ਕਿਸ ਕਾਰਨ ਉਹਦੀ ਡੈਥ ਹੋ ਨਸ਼ੇ ਕਰਨੋਂ ਪ੍ਰਸ਼ਾਸਨ ਵੱਲੋਂ ਕੋਈ ਸਾਰ ਲਈ ਗਈ ਜਾਂ ਕਹੋ ਵੀ ਕੁੱਤੀ ਚੋਰਾ ਕਿਸ ਕੋਈ ਆਇਆ ਤੁਹਾਡੇ ਕੋਲੇ ਵੀ ਭਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਸਰਕਾਰ ਦਾ ਨਮਾਇੰਦਾ ਮਦਦ ਕਰਾਂਗੇ ਜਾਂ ਨੋ ਜੀ ਸਾਡੇ ਨਗਰ ਨੇ ਮਦਦਤ ਕਰੀਏ ਮੇਰੀ ਕੱਲੇ ਕੱਲਾ ਮੁੰਡਾ ਸੀ ਕਿਹਨਾਂ ਖਾਣਾ ਦੋ ਤੇ ਜੀ ਕੋਈ ਨਾ ਬਣਦਾ ਨਹੀਂ ਹੈਗਾ ਪੁੱਤ ਘਰ ਵਾਲੇ ਦੀ ਵੀ ਕਹਿੰਦੇ ਡੈਥ ਹੋ ਜੇ ਹਾਂ ਜੀ ਪਹਿਲਾਂ ਕਿਸੇ ਨੇ ਨਹੀਂ ਸੁਣਿਆ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਰ ਕਰਨਾ ਚਾਹ ਬਿਕਰੇ ਜਿਹੜਾ ਇਹ ਹਟਾ ਦਿਓ ਜੀ ਹਾਂ ਜੀ ਹਟਾਉਣਾ ਚਾਹੁੰਦੇ ਆ ਜੀ ਮੇਰਾ ਨਾਮ ਪ੍ਰੇਮਜੀਤ ਸਿੰਘ ਪ੍ਰੀਤਪ ਸਿੰਘ ਜੀ ਜਿਹੜੇ ਮੁੰਡੇ ਦੀ ਮੌਤ ਹੋਈ ਆ ਨਾਲ ਦੇ ਪਿੰਡ ਵੀ ਥੋੜੇ ਨਸ਼ਾ ਪੂਰਾ ਵਿਕਦਾ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ ਇਹ ਤਾਂ ਸਾਰੇ ਪਿੰਡਾਂ 'ਚ ਹੁਣ ਇਹਨਾਂ ਨਸ਼ਾ ਹੋ ਗਿਆ ਜੀ ਕਿਹਨਾ ਇੱਕ ਪਿੰਡ ਦੀ ਗੱਲ ਨਹੀਂ ਜੀ ਇਹ ਤਾਂ ਸਾਰੇ ਪੰਜਾਬ 'ਚ ਨਸ਼ਿਆਂ 'ਚ ਇੱਕ ਗੁਲਤਾਨ ਹੋ ਗਿਆ ਜਿਵੇਂ ਕਹਿੰਦੇ ਸਰਕਾਰ ਕਹਿੰਦੀ ਸੀ ਨਕਸ਼ਾ ਮੁਕਤ ਕਰ ਦਾਂਗੇ ਅਸੀਂ ਮਤਲਬ ਘਰ-ਘਰ ਰੋਜ਼ਗਾਰ ਦਵਾਗੇ ਹੋਰ ਦਵਾਗੇ ਉਹ ਉਧਰ ਨੂੰ ਤਾਂ ਹੈ ਹੀ ਨਹੀਂ ਖਿਆਲ ਹੁਣ ਤਾਂ ਮਤਲਬ ਇਧਰ ਨੂੰ ਇਹ ਰਜਾਨ ਹੋ ਗਿਆ ਸਾਰਾ ਕਿਉਂਕਿ ਬੇਰੁਜ਼ਗਾਰੀ ਇੰਨੀ ਹੋ ਗਈ ਜੀ ਬੱਚਿਆਂ ਨੂੰ ਮਤਲਬ ਹੋਰ ਕਿਸੇ ਪਾਸੇ ਕੋਈ ਦਿਖੇ ਨਹੀਂ ਰਿਹਾ ਜਣੀ ਅਗਲਾ ਇੱਧਰ ਨੂੰ ਨਸ਼ਾ ਕੰਨੀ ਨੂੰ ਪੈ ਜਾਂਦਾ ਉਹ ਹੁਣ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਰਹੇ ਨੇ ਜੀ ਕਿਵੇਂ ਨਾਲ ਦੇ ਪਿੰਡ ਤੁਹਾਡੇ ਇੰਨਾ ਨਸ਼ਾ ਵਿਕਦਾ ਜੌਲੀਆਂ ਪਿੰਡ ਮਸ਼ਹੂਰ ਹੋ ਗਏ ਅਬਸੋਲੂਟ ਕੀ ਕਹਿਣਾ ਚਾਹੁੰਦੇ ਹੋ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਆ ਜੀ ਵੀ ਉਹ ਨਸ਼ੇ ਤੇ ਠੱਲ ਪਾਉਣ ਉਹਨਾਂ ਨੂੰ ਜਿਹੜੇ ਨਸ਼ੇ ਦੇ ਸਦਾਗਰ ਨੇ ਉਹਨਾਂ ਨੂੰ ਫੜ ਕੇ ਅੰਦਰ ਦੇਣ ਲੱਖਾਂ ਵਿੱਚ ਤਾਂ ਕਿ ਜਿਹੜਾ ਮਤਲਬ ਨਸ਼ਾ ਬੰਦ ਹੋ ਸਕੇ ਜਿਹੜੀ ਸਪਲਾਈ ਜਦ ਬੰਦ ਹੋ ਗਈ ਇੱਥੋਂ ਗਾਂਹ ਬੱਚੇ ਆਪੀ ਨਹੀਂ ਖਾਣਗੇ ਜੀ ਨਹੀਂ ਉਹਦਾ ਕੋਈ ਤਾਂ ਹੀ ਮਤਲਬ ਕੋਈ ਇਲਾਜ ਕਰਾਉਣਗੇ ਜਾਂ ਕੋਈ ਹੋਰ ਕਰਨਗੇ ਪ੍ਰਸ਼ਾਸਨ ਨੂੰ ਜਿਹੜੇ ਵਿੱਚ ਮਤਲਬ ਨਸ਼ਿਆਂ ਤੇ ਲੱਗੇ ਨੇ ਉਹਨਾਂ ਨੂੰ ਕਰਦਿਆਂ ਨਾਲ ਮਿਲ ਕੇ ਉਹਨਾਂ ਨੂੰ ਦਾਖਲ ਕਰਾਇਆ ਜਾਵੇ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਟ੍ਰੀਟਮੈਂਟ ਦਿੱਤਾ ਜਾਵੇ ਤਾਂ ਕਿ ਉਹਨਾਂ ਦੀ ਜਿਹੜੀ ਆਉਣ ਵਾਲੀ ਨਸਲਾ ਉਹ ਬਚ ਸਕੇ ਹਾਂਜੀ ਪਰਿਵਾਰਾਂ ਦੇ ਪਰਿਵਾਰ ਬਚ ਸਕਣ ਜਿਹੜੇ ਉਹਨਾਂ ਤੇ ਡਿਪੈਂਡ ਨੇ ਬੱਚਿਆਂ ਤੇ ਉਹਨਾਂ ਦਾ ਇੱਕ ਬੱਚਾ ਜਿਹਦਾ ਇੱਕ ਬੱਚਾ ਹੀ ਖਤਮ ਹੋ ਗਿਆ ਜੀ ਉਹ ਤਾਂ ਦੱਸੋ ਗੈਲ ਕੀ ਬਚ ਗਏ ਉਹਦੇ ਮਾਪੇ ਤਾਂ ਸਾਰੀ ਜ਼ਿੰਦਗੀ ਮਤਲਬ ਉਹਨਾਂ ਕਰਨੀਉ ਦੇਖਦੇ ਹੁੰਦੇ ਨੇ ਵੀ ਸਾਡਾ ਬੱਚਾ ਕਦ ਜਵਾਨ ਹੋ ਕਦ ਸਾਡੀ ਬढ़ापे ਦੀ ਡੰਗੋਰੀ ਬਣੂਗਾ ਹਾਂਜੀ ਸਰਪੰਚ ਸਾਹਿਬ ਕੀ ਨਾਮ ਹੈ ਮੇਰਾ ਨਾਮ ਜੀਵਨ ਸਿੰਘ ਹੈ ਜੀ ਜੀਵਨ ਸਿੰਘ ਜੀ ਜਿਹੜੇ ਮੁੰਡੇ ਦੀ ਮੌਤ ਹੋਈ ਆ ਕੀ ਕਹਿਣਾ ਚਾਹੁੰਦੇ ਆ ਇਹ ਮੌਤ ਹੋਈ ਹੈ ਇਹ ਬਹੁਤ ਬਦਰਦਨਾਕ ਮੌਤ ਹੈ ਜੀ ਇਹ ਪਰਿਵਾਰ ਸਾਰਾ ਖਤਮ ਹੋ ਗਿਆ ਮੁੰਡੇ ਦੇ ਨਾਲੇ ਪਰਿਵਾਰ ਜੁੜਿਆ ਹੋਇਆ ਸੀਗਾ ਪਰਿਵਾਰ ਹੀ ਖਤਮ ਹੋ ਗਿਆ ਕਿਉਂਕਿ ਹੁਣ ਮੁੰਡਾ ਦੇਖੋ ਨਸ਼ਾ ਖਾ ਕੇ ਮੁੱਕ ਗਿਆ ਹੁਣ ਪਰਿਵਾਰ ਤਾਂ ਦੇਖੋ ਕੀ ਹਾਲ ਤਾਂ ਪਰਿਵਾਰ ਦੀ ਕੋਈ ਵੀ ਇਹਨੂੰ ਜੇ ਆਪਾਂ ਕਹਿ ਦਈਏ ਕੋਈ ਇਹਨੇ ਅੱਜ ਤਾਂ ਹੈਗੇ ਨੇ ਸਾਰੇ ਬੰਦੇ ਖੜੇ ਨੇ ਮਦਦ ਕਰਾਂਗੇ ਜੀ ਹੁਣ ਕੱਲ ਉਹਨਾਂ ਨਾਲ ਕੌਣ ਖੜੂਗਾ ਕੋਈ ਕਿਸੇ ਨੇ ਨਹੀਂ ਕਰਦਾ ਜੀ ਕੀ ਲੱਗਦਾ ਜਿਹੜੇ ਨਸ਼ੇ ਨੇ ਕਿਤੇ ਨਾ ਕਿਤੇ ਬੰਦ ਹੋ ਗਏ ਉਸੇ ਬੰਦੋ ਵਿੱਚ ਨਸ਼ਾ ਕਰਕੇ ਮੁੰਡਾ ਮਰਿਆ ਉਹ ਘਰ ਦਾ ਦੀਵਾ ਜਮ ਵੀ ਬੁੱਝ ਗਿਆ ਕਮਾਉਣ ਵਾਲਾ ਵੀ ਨਹੀਂ ਕੁਝ ਰਿਹਾ ਕੀ ਮੰਕਰਦੇ ਪਤਾ ਜੀ ਮੰਗਦਾ ਸਰ ਇਹ ਹੀ ਕਰਦੇ ਆ ਵੀ ਇਹ ਸਰਕਾਰਾਂ ਨੂੰ ਚਾਹੀਦਾ ਬੰਦ ਕਰਨਾ ਚਾਹੀਦਾ ਕਿੰਨਾ ਕਰ ਨਸ਼ਾ ਮਿਲਦਾ ਬਹੁਤ ਮਿਲਦਾ ਜੀ ਇਸ ਪਿੰਡ ਦੇ ਵਿੱਚ ਕਿੰਨੇ ਤੁਹਾਨੂੰ ਲੱਗਦਾ ਮਰੀਜ਼ ਹੋਣਗੇ ਜਿਹੜੇ ਕਰਦੇ ਨੇ ਇਸ ਪਿੰਡ ਦੇ ਦੇ ਘਰ ਹੈਗੇ ਜੀ ਇਹ ਆਪਣੇ 5-7 ਜਣੇ ਤਾਂ ਹੈਗੇ ਨੇ ਪੱਕੇ ਜੀ ਤੇ ਬਾਕੀ ਹੋਰ ਵੀ ਦੁਨੀਆ ਵਾਲੇ ਵਾਲੇ ਪਿੰਡਾਂ ਦੇ ਵਿੱਚ ਦੇਖਦੇ ਆਂਗੇ ਸਾਰੇ ਤੁਰ ਫਿਰ ਕੇ ਵੀ ਨਸ਼ਾ ਵੇਚਦਾ ਹੈਗਾ ਕੀ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਜਿਹੜੇ ਸਦਾਗਰਨ ਦਾ ਸਾਦੇ ਚ ਦੇਣਾ ਨਾ ਚਾਹ। ਉਹਨਾਂ ਨੂੰ ਹੱਥ ਪਾਉਣੀ ਚਾਹੀਦੀ ਹੈ ਸਰਕਾਰ ਨੂੰ। ਅੱਡੀ ਹੀ ਮੰਗਾ ਕਿ ਸਰਕਾਰ ਉਹਨਾਂ ਨੂੰ ਹੱਥ ਪਾਉਣੀ ਚਾਹੀਦੀ ਹੈ। ਬਾਈ ਜਤਲਬੀਰ ਸਿੰਘ ਨਾਮ ਹੈ। ਜਿਹੜੇ ਪਿੰਡ ਦੇ ਵਿੱਚ ਨਸ਼ਾ ਖਾ ਕੇ ਮੁੰਡੇ ਦੀ ਡੈਥ ਹੋਈ ਹੈ ਕੀ ਕਹਿਣਾ ਚਾਹੁੰਦੇ ਹੋ? ਵੀਰ ਜੀ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹਾਂ ਵੀ ਜੋ ਜੋੜੀਆਂ ਪਿੰਡ ਦੇ ਵਿੱਚ ਸਾਰੇ ਆਮ ਨਸ਼ਾ ਵਿਕ ਰਿਹਾ। ਨੇੜੇ ਚੌਂਕੀ ਵੀ ਹੈਗੀ ਆ ਕਿਉਂ ਪ੍ਰਸ਼ਾਸਨ ਨੂੰ ਇਹ ਪਤਾ ਨਹੀਂ ਚੱਲਦਾ ਹੈਗਾ ਵੀ ਇੱਥੇ ਚੋਂ ਬਿਨ ਨਸ਼ਾ ਵਿਕ ਰਿਹਾ। ਇਹ ਸਭ ਰਲੇ ਮਿਲੀ ਇਹ ਸਿਆਸਤਾਂ ਤੇ ਇਹਦੇ ਕਰਨਾ ਇਹ ਬੱਚੇ ਦੀ ਮੌਤ ਹੋਈ ਆ ਅਗਰ ਜੇ ਕਿਸ ਨਸਰ ਨਾ ਮਿਲਦਾ ਹੁੰਦਾ ਤਾਂ ਬੱਚਾ ਅੱਜ ਬਚਿਆ ਹੁੰਦਾ ਜਿਹੜੇ ਸਾਹਮਣੇ ਇਸ ਤੇ ਟੀਕਾ ਲੱਗਿਆ ਉਹ ਸਾਹਮਣੇ ਇਹਦੀ ਮੌਤ ਹੋਈ ਆਗੀ ਕੁਝ ਚਿਰ ਪਹਿਲਾਂ ਬੰਦ ਕਰ ਦਿੱਤੀ ਵੀ ਟੀਕਾ ਵੀ ਨਹੀਂ ਮਿਲੂਗਾ ਬਿਨਾ ਡਾਕਟਰ ਦੀ ਪਰਚੀ ਤੋਂ ਕਿਵੇਂ ਚੱਲਦਾ ਸਾਰਾ ਗੁਰਕਟੰਪਾ ਭਾਜੀ ਸਾਰਾ ਕੁਝ ਮਿਲਦਾ ਹੈਗਾ ਇਹ ਜਿਹੀ ਕੋਈ ਗੱਲ ਨਹੀਂ ਇਹ ਕਿ ਸਾਰੇ ਟੀਕੇ ਜਿੱਥੋਂ ਜੀ ਕਰਦਾ ਉੱਥੋਂ ਟੀਕਲੇ ਵਾਲੇ ਦੁਕਾਨਾਂ ਚੋਂ ਆ ਮਿਲ ਜਾਂਦਾ ਟੀਕਾ ਤਾਂ ਇਹ ਜਿਹੀ ਗੱਲ ਨਹੀਂ ਟੀਕੇ ਮਿਲਦੇ ਨੇ ਸਾਰਾ ਕੁਝ ਮਿਲਦਾ ਕੀ ਮੰਗ ਕਰਦੇ ਜਿਹੜਾ ਘਰ ਦਾ ਦੀਵਾ ਬੁੱਝ ਗਿਆ ਘਰ ਖਤਮ ਹੋ ਗਿਆ ਕੀ ਮੰਗ ਕਰਦੇ ਹੋ ਪਿੰਡ ਤੋਂ ਮੰਗ ਤਾਂ ਸੀ ਪ੍ਰਸ਼ਾਸਨ ਤੋਂ ਇਹੀ ਕਰ ਰਹੇ ਆ ਪਿੰਡ ਤੋਂ ਪਿੰਡ ਨੂੰ ਵੀ ਕਹਿੰਦੇ ਪੂਰਾ ਸਾਥ ਦਿਓ ਮੀਡੀਆ ਦਾ ਵੀ ਸਾਥ ਦਿਓ ਵੀ ਆਪਾਂ ਸਾਰਾ ਰਲ ਮਿਲ ਕੇ ਇਹ ਨਸ਼ੇ ਨੂੰ ਜੋ ਆਪਣਾ ਜੌਲੀਆਂ ਪਿੰਡ ਦੇ ਵਿੱਚ ਨਸ਼ਾ ਵਿਕਦਾ ਇਹਨੂੰ ਵੱਧ ਤੋਂ ਵੱਧ ਚੜ ਕੇ ਆਪਾਂ ਇਹ ਬੰਦ ਕਰਾਓ ਤਾਂ ਕਿ ਆਪਾਂ ਆਪਣੇ ਬੱਚਿਆਂ ਦਾ ਭਵਿੱਖ ਬਚਾ ਸਕੀਏ ਸਭ ਮਸਿਆਂ ਨੂੰ ਲੈ ਕੇ ਪੁਲਿਸ ਵੱਲੋਂ ਖਿੱਤਾਂ ਦਾ ਪ੍ਰਬੰਧ ਕੀਤਾ ਜਾ ਰੋਕਣ ਦੇ ਦੇਖੋ ਇਹ ਪੰਜਾਬ ਸਰਕਾਰ ਵੱਲੋਂ ਸਖਤ ਹਦਾਇਤ ਕੀਤੀ ਗਈ ਸੀ ਕਿ ਨਸ਼ਿਆਂ ਨੂੰ ਠੱਲ ਪਾਉਣ ਲਈ ਜੋ ਵੀ ਸਖਤ ਕਦਮ ਚੁੱਕੇ ਜਾ ਸਕਦੇ ਨੇ ਚੁੱਕੇ ਜਾਣ ਤੇ ਇਸ ਜੁਗਮਾਨ ਜੋਗ ਡੀਜੀਪੀ ਸਾਹਿਬ ਵੱਲੋਂ ਵੀ ਸਾਡੇ ਆਨਲਾਈਨ ਕਾਨਫਰੰਸ ਕੀਤੀ ਗਈ ਤੇ ਸਾਡੇ ਇਸ ਜੁਗਮਾਨ ਜੋਗ ਐਸਐਸਪੀ ਸਾਹਿਬ ਵੀ ਸਮੇਂ-ਸਮੇਂ ਤੇ ਸਾਡੇ ਨਾਲ ਮੀਟਿੰਗਾਂ ਕਰਕੇ ਤੇ ਇਸ ਸਬੰਧੀ ਵੀ ਕਿਸ ਤਰ੍ਹਾਂ ਜੋ ਨਸ਼ੇਦਾਰ ਰੁਝਾਨ ਵਧ ਰਿਹਾ ਇਹਨੂੰ ਠੱਲ ਪਾਈ ਜਾ ਸਕੇ ਸਭ ਤੋਂ ਪਹਿਲਾਂ ਇਹ ਲੱਗਿਆ ਕਿ ਇਕੱਲੇ ਪੁਲਿਸ ਦੇ ਨਾਲ ਨਹੀਂ ਠੱਲ ਪੈ ਸਕਦੀ ਲੋਕਾਂ ਦਾ ਸਹਿਯੋਗ ਵੀ ਲਿਆ ਜਾਵੇ ਉਸ ਤੋਂ ਬਿਨਾ ਨਹੀਂ ਠੱਲ ਪੈ ਸਕਦੀ ਤੇ ਇਸ ਕਰਕੇ ਸਭ ਤੋਂ ਪਹਿਲਾਂ ਸਾਡੇ ਕੋਲੇ 65 ਪਹਾਨੀਗੜ੍ਹ ਚ ਪਿੰਡ ਪੈਂਦੇ ਆ ਹਰ ਪਿੰਡ ਪੱਧਰ ਤੇ ਅਸੀਂ ਲੋਕਾਂ ਨੂੰ ਇਕੱਠੇ ਕਰਕੇ ਜਾਗਰੂਕ ਕੀਤਾ ਤੇ ਆਪਣੀ ਮਰਜ਼ੀ ਨਾਲ ਖਾਸ ਤੌਰ ਤੇ ਯੂਥ ਜਿਹੜੇ ਵਾਕਈ ਦਿਲੋਂ ਚਾਹਵਾਨ ਸੀਗੇ ਕਿ ਇਸ ਨਸ਼ੇ ਦੀ ਕੋੜ ਦੀ ਆਦਤ ਨੂੰ ਖਤਮ ਕੀਤਾ ਜਾ ਸਕੇ ਉਹਨਾਂ ਨੇ ਅੱਗੇ ਹੋ ਕੇ ਅਸੀਂ 5 ਤੋਂ ਲੈ ਕੇ 7-7 ਬੰਦਿਆਂ ਦੀ ਹਰ ਪਿੰਡ ਵਿੱਚ ਇੱਕ ਰਜਿਸਟਰਡ ਕਮੇਟੀ ਬਣਾਤੀ ਜੋ ਕਿ ਡੀਸੀ ਸਾਹਿਬ ਦੇ ਆਫਿਸ ਦੇ ਵਿੱਚ ਬਕਾਇਦਾ ਉਹਦਾ ਸਾਰਾ ਰਜਿਸਟਰਡ ਹੋਵੇ ਤੇ ਉਹਨਾਂ ਨੂੰ ਉੱਥੇ ਜਾਣ ਤੇ ਕੋਈ ਕੰਮ ਕਰ ਵੀ ਜਾਂਦੇ ਮਾਨ ਸਨਮਾਨ ਮਿਲੂਗਾ ਉਹਨਾਂ ਵਿੱਚ ਇਹ ਸੀਗਾ ਕਿ ਸਭ ਤੋਂ ਪਹਿਲਾਂ ਜਿਹੜਾ ਨਸ਼ਾ ਵੇਚਦਾ ਹੈ ਕਿ ਉਹ ਸਾਨੂੰ ਦੱਸੇਗਾ ਤੇ ਅਸੀਂ ਆਪਣੇ ਤੌਰ ਤੇ ਵੀ ਗੁਪਤ ਸੋਰਸ ਲਾਏ ਹੋਏ ਨੇ ਕੁਝ ਮੁਲਾਜ਼ਮ ਸਿਵਲ ਵਰਦੀ ਵਿੱਚ ਸਪੈਸ਼ਲ ਇਸੇ ਕੰਮ ਲਈ ਚੜਤੇ ਕਿ ਇਹਨੂੰ ਰੋਕਿਆ ਜਾ ਸਕੇ ਇਦੇ ਲਈ ਅਸੀਂ ਸਭ ਤੋਂ ਪਹਿਲਾਂ ਆਪਦਾ ਰਿਕਾਰਡ ਬਾਚ ਕੇ ਜਿਨ੍ਹਾਂ ਤੇ ਪੁਰਾਣੇ ਮੁਕੱਦਮੇ ਦਰਜ ਨੇ ਜੇਲ੍ਹ ਚੋਂ ਰਿਹਾ ਹੋ ਕੇ ਆਗੇ ਨੇ ਸਮਗਲਰ ਕਿਉਂਕਿ ਸਾਨੂੰ ਪਤਾ ਉਹਨਾਂ ਦੇ ਘਰਾਂ ਚ ਜਾ ਕੇ ਉਹਨਾਂ ਦੇ ਸੋਰਸ ਲਾ ਕੇ ਵੀ ਉਹਨਾਂ ਦੇ ਆਮਦਨ ਦੇ ਸਾਧਨ ਕੀ ਨੇ ਪਤਾ ਕਰਾਇਆ ਗਿਆ ਕਿ ਉਹ ਜ਼ਿਆਦਾਤਰ ਜਿਹੜੇ ਨੇ ਨਸ਼ਿਆਂ ਦੀ ਸਮਗਲੀ ਕਿਉਂਕਿ ਪਹਿਲਾਂ ਪੁੱਕੀ ਫੀਮ ਦਾ ਹੁੰਦਾ ਸੀ ਹੌਲੀ ਹੌਲੀ ਚਿੱਟੇ ਦਾ ਇੱਕ ਬਹੁਤ ਥੋੜੀ ਕੁਆਂਟੀਟੀ ਚ ਇਹਨੂੰ ਛਪਾਉਣਾ ਵੀ ਸੌਖਾ ਸੌਖਾ ਉਹਨਾਂ ਵਾਸਤੇ ਤੇ ਇਹਨੂੰ ਉਨਾ ਹੀ ਔਖਾ ਹੋ ਗਿਆ ਪੁਲਿਸ ਵਾਲਾ ਸੇਟ ਲੱਭਣਾ ਵੀ ਤੇ ਇਸ ਕਰਕੇ ਪਿੰਡ ਵਿੱਚੋਂ ਬਹੁਤ ਸਾਰੇ ਲੋਕਾਂ ਦਾ ਬਹੁਤ ਹੀ ਵਧੀਆ ਸਾਨੂੰ ਸਹਿਯੋਗ ਮਿਲਿਆ ਜਿਨ੍ਹਾਂ ਨੇ ਕਿਹਾ ਕਿ ਜਿਹੜਾ ਵੇਚਦਾ ਹੈ ਉਹਨਾਂ ਬਾਰੇ ਵੀ ਇਨਫੋਰਮੇਸ਼ਨ ਦਿੱਤੀ ਹੈ ਠੀਕ ਹੈ ਜੀ ਕੁਛ ਸਾਨੂੰ ਨਸ਼ੇ ਠੀਕ ਹੈ ਪਿੰਡਾਂ ਚੋਂ ਮਿਲਦੇ ਨੇ ਉਹਦੇ ਲਾਉਣ ਲਈ ਸਿਰਿੰਜਾਂ ਵੀ ਚਾਹੀਦੀਆਂ ਨੇ ਉਹਦੇ ਲਈ ਅਸੀਂ ਕੈਮਿਸਟਾਂ ਤੇ ਵੀ ਖਾਸ ਤੌਰ ਤੇ ਧਿਆਨ ਦਿੱਤਾ ਉਹ ਸਾਨੂੰ ਪਤਾ ਲੱਗਿਆ ਸੀ ਜਲਦੀ ਹੀ ਡਰਗ ਇੰਸਪੈਕਟਰ ਨਾਲ ਲੈ ਕੇ ਜਿਹੜੇ ਸਾਨੂੰ ਸ਼ੱਕੀ ਜੋ ਸਾਡੂੰ ਜਾਪਦੇ ਉਹਨਾਂ ਦੇ ਅਸੀਂ ਜਾ ਕੇ ਦੁਕਾਨਾਂ ਤੇ ਰੇਡ ਕਰਕੇ ਉਹ ਵੀ ਉਹਨਾਂ ਦੇ ਵੀ ਚੈਕਿੰਗ ਕੀਤੀ ਜਾਊਗੀ ਕੁਛ ਗੱਲ ਕੀਤੀ ਜਾਂਦੇ ਹੁਣ ਇੱਕ ਦੋ ਦਿਨਾਂ ਦੇ ਵਿੱਚ ਘਟਨਾਵਾਂ ਵਾਪਰੀਆਂ ਨੇ ਆਪਣੇ ਇਲਾਕੇ ਵਿੱਚ ਨਸ਼ੇ ਟੀਕੇ ਲਾ ਕੇ ਮੁੰਡੇ ਮਰਦੇ ਆ ਮਤਲਬ ਕਿ ਉਹ ਉਹਨਾਂ ਨੂੰ ਕਿਵੇਂ ਮਤਲਬ ਕਿ ਲੋਕ ਸਰਿਆਂ ਕਹਿ ਰਹੇ ਆ ਵੀਡੀਓ ਵਾਇਰਲ ਹੋ ਰਹੀ ਆ ਕਿ ਚੌਦੀਆਂ ਪਿੰਡ ਤੋਂ ਨਸ਼ਾ ਟਿਕਦਾ ਉੱਥੇ ਤੁਹਾਡੀ ਚੌਂਕੀ ਵੀ ਆ ਮਲਾਜਮ ਤੁਹਾਡੇ ਤਿੰਨ ਨੇ ਟੋਟਲ ਨੰਬਰੀ ਕਿੰਨੀ ਆ ਤੁਹਾਡੇ ਆਪਣੇ ਤਿੰਨ ਚੌਕੀਆਂ ਤੁਹਾਡੇ ਕੋਲ ਇੱਕ ਥਾਣਾ ਪੈਂਦਾ ਦੇਖੋ ਨਫਰੀ ਦੀ ਘਾਟ ਸੀਗਾ ਇਹਦੇ ਸਬੰਧੀ ਅਸੀਂ ਥਾਣੇ ਦੇ ਵਿੱਚੋਂ ਮਲਾਜ਼ਮ ਭੇਜ ਕੇ ਸਾਡਾ ਲਗਭਗ 20-25 ਦਿਨ ਹੋ ਗਿਆ ਲਗਾਤਾਰ ਸੰਡੇ ਨੂੰ ਵੀ ਮਤਲਬ ਅਸੀਂ ਥਾਣੇ ਦੇ ਵਿੱਚੋਂ ਵੀ ਮਲਾਜ਼ਮ ਭੇਜਦਿਆਂ ਇਵਨ ਕਿ ਸੰਡੇ ਨੂੰ ਮੇਰੇ ਦਫ਼ਤਰ ਤੋਂ ਵਿੱਚ ਮੇਰੇ ਕੋਲੇ ਦੋ ਤਿੰਨ ਲੀਡਰ ਨੇ ਸਭਾ ਜਿਹੜੇ ਮੇਰੇ ਗਨਮੈਨ ਨੇ ਉਹ ਵੀ ਲਗਾਤਾਰ ਅਸੀਂ ਪਿੰਡ ਨੂੰ ਘੇਰਾ ਬੰਦੀ ਕਰਕੇ 10 ਮੋਟਰਸਾਈਕਲ ਹੁਣ ਤੱਕ ਅਸੀਂ ਇਹਨਾਂ ਦੇ ਜਿਹੜੇ ਜਿਨ੍ਹਾਂ ਚ ਡਰੱਗ ਲਿਆਉਂਦੇ ਸਪਲਾਈ ਕਰਦੇ ਪਤਾ ਲੱਗਾ ਸੀਗਾ ਇਹਨਾਂ ਨੂੰ 207 ਚ ਬੰਦ ਕੀਤਾ ਹੋਇਆ ਤੇ ਇਸ ਤੋਂ ਇਲਾਵਾ ਕੋਸ਼ਿਸ਼ ਹੈ ਵੀ ਇਹਨਾਂ ਨੂੰ ਫਾਈਨੈਂਸ਼ੀਅਲੀ ਵੀ ਲੌਸ ਕਰਕੇ ਇਹਨਾਂ ਦੇ ਵਹੀਕਲ ਵੀ ਬੰਦ ਕੀਤੇ ਜਾਣ ਮੈਂ ਅੱਜ ਵੀ ਹੁਣੇ ਡਿਸਕਸ ਕਰਕੇ ਹਟਿਆ ਪੰਜ-ਛੇ ਵਹੀਕਲ ਹੋਰ ਵੀ ਅਸੀਂ ਇਹਨਾਂ ਦੇ ਫੜਿਆ ਜਿਹਨਾਂ ਦੇ ਨੰਬਰ ਪਲੇਟਾਂ ਜਾਂ ਹੋਰ ਕੋਈ ਕਾਜ ਕਰਕੇ ਥੋੜੇ ਅੱਖਰ ਕੱਟ ਕੇ ਕੋਸ਼ਿਸ਼ ਕਰਦੇ ਆ ਕਿ ਚੀਟ ਕਰਕੇ ਪੁਲਿਸ ਨੂੰ ਤੇ ਨਸ਼ਾ ਸਪਲਾਈ ਕੀਤਾ ਜਾਵੇ ਇਸ ਤੋਂ ਇਲਾਵਾ ਕਿਤੇ ਨਾ ਕਿਤੇ ਉਹਨਾਂ ਨੂੰ ਇਕੱਠੇ ਕਰਕੇ ਵੀ ਸਮਝਾਇਆ ਗਿਆ ਹੈ ਹੁਣ ਉਹਨਾਂ ਨੂੰ ਵੀ ਅਹਿਸਾਸ ਹੋਇਆ ਹੈ ਜਦੋਂ ਕਿ ਉਹਨਾਂ ਨੂੰ ਪਤਾ ਲੱਗਿਆ ਹੈ ਕਿ ਸਾਡੇ ਬੱਚੇ ਖੁਦ ਵੀ ਨਸ਼ੇ ਦੇ ਆਦੀ ਹੋ ਰਹੇ ਨੇ ਜਦੋਂ ਉਹਨਾਂ ਦੇ ਘਰ ਨੂੰ ਸੇਕ ਲੱਗਿਆ ਤਾਂ ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਹੋਇਆ ਵੀ ਇਹ ਮਾੜੀ ਚੀਜ਼ ਹੈ ਤੇ ਉਹਨਾਂ ਨੇ ਵੀ ਕਿਤੇ ਨਾ ਕਿਤੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਸਾਡੇ ਜਿਹੜੇ ਆ ਬੱਚਿਆਂ ਨੂੰ ਜਾਂ ਕਿਸੇ ਹੋਰ ਕੰਮ ਕਰਨ ਵਾਲੇ ਨੂੰ ਕਿਤੇ ਵਧੀਆ ਰੋਜਗਾਰ ਜਾਂ ਫੈਕਟਰੀਆਂ ਵਿੱਚ ਨੌਕਰੀਆਂ ਲਵਾਈਆਂ ਜਾਣ ਕੋ 10-15000 ਤੇ ਤਾਂ ਚੋਂ ਸਾਡੀ ਰੋਟੀ ਰੋਜੀ ਚੱਲ ਸਕੇ ਤੇ ਅਸੀਂ ਜੋ ਵੀ ਇਹ ਧੰਦਾ ਕਰਦੇ ਇਹਦੇ ਤੋਂ ਤੋਬਾ ਕਰ ਲਈਏ ਜਿਵੇਂ ਕੱਲ ਇੱਕ ਸਕਰੋਤੀ ਦੇ ਵਿੱਚ ਨੌਜਵਾਨ ਦੀ ਮੌਤ ਹੋਈ ਹੈ ਤੇ ਪ੍ਰਸ਼ਾਸ ਪੁਲਿਸ ਦੀ ਮੌਜੂਦਗੀ ਜੁਦਾ ਸੰਸਕਾਰ ਵੀ ਕੀਤਾ ਗਿਆ ਤੇ ਪਿੰਡ ਵਾਲਿਆਂ ਨੇ ਅੱਜ ਪੈਸੇ ਇਕੱਠੇ ਕਰਕੇ ਉਹਦਾ ਕੰਦ ਸੰਸਕਾਰ ਕੀਤਾ ਤੇ ਅੱਜ ਉਹਦਾ ਭੋਗ ਵੀ ਪਾਏਗਾ ਸੁਖਨੀ ਸਾਹਿਬ ਦੇ ਫਤਕਾ ਕਿਵੇਂ ਦੇਖਦੇ ਹੋ ਕਿਉਂਕਿ ਉਹਦਾ ਕੋਈ ਪੋਸਟਮਾਸਟਰ ਨਹੀਂ ਕਰਾਇਆ ਗਿਆ ਤੇ ਉਹਨੂੰ ਮਤਲਬ ਕਿ ਸੰਸਕਾਰ ਵੀ ਕੀਤਾ ਗਿਆ ਨਾਲ ਦੀ ਨਾਲ ਇਹ ਤਾਂ ਕਾਰਨ ਕੀ ਹੈ ਇਸ ਦਾ ਕਾਰਨ ਇਹ ਹੈ ਕਿ ਇਹ ਸਾਡੇ ਨੋਟਿਸ 'ਚ ਨਹੀਂ ਆਇਆ ਹੈਗਾ ਮੈਨੂੰ ਕੋਈ ਪਿੰਡ ਦੀ ਪੰਚਾਇਤ ਜਾਂ ਸਰਪੰਚ ਵਗੈਰਾ ਨੇ ਸਾਡੇ ਨੋਟਿਸ ਨਹੀਂ ਲਿਆਂਦਾ ਇਹ ਮਲਾਜਮ ਸੀਗੇ ਮੌਕੇ ਤੇ ਮੇਰੇ ਸੀ ਤੇ ਉਹ ਜਦੋਂ ਗਏ ਆ ਉਹਨਾਂ ਨੇ ਇਹ ਦੱਸਿਆ ਕਿ ਇਹ ਬੰਦਾ ਇਹਦੀ ਪਤਾ ਕਿ ਕਿਹੜੀ ਨਸ਼ੀਲੀ ਚੀਜ਼ ਨਾਲ ਇਹਨਾਂ ਕੋਈ दारू ਵੱਧ ਪੀਤੀ ਜਾਂ ਹੋਰ ਕਿਹੜਾ ਨਸ਼ਾ ਲਿਆ ਇਦਾਂ ਦਾ ਜਿਸ ਨੇ ਮੌਤ ਹੋਈ ਹੈ ਇਹਦੀ ਠੀਕ ਹੈ ਨਾ ਤੇ ਬਾਕੀ ਜੇ ਕੋਈ ਸਾਡਾ ਇਦਾਂ ਪਤਾ ਲੱਗਦਾ ਕੁਛ ਚਿਰ ਪਹਿਲਾਂ ਸਾਡੇ ਇੱਥੇ ਇੱਕ ਇਸ ਤਰ੍ਹਾਂ ਮੌਤ ਹੋਈ ਸੀ ਤਾਂ ਬਕਾਇਦਾ ਸੀ ਉਸੇ ਟਾਈਮ ਹੀ ਜਿਨ੍ਹਾਂ ਤੋਂ ਉਹਨੇ ਨਸ਼ਾ ਖਰੀਦਿਆ ਸੀਗਾ ਤੇ ਜਿਹੜੇ ਨਾਲ ਲੈ ਕੇ ਆਏ ਸੀਗੇ ਅਸੀਂ ਸਾਰਿਆਂ ਤੇ 304 ਦਾ ਬਕਾਇਦਾ ਕੇਸ ਰਜਿਸਟਰ ਕੀਤਾ ਉਹਨਾਂ ਤੇ ਪਰ ਸਾਡਾ ਜਿਹੜਾ ਨੋਟਿਸ ਆਉਂਦਾ ਅਸੀਂ ਜਿਹੜੇ ਬੰਦੇ ਨੇ ਉਹਨੂੰ ਪ੍ਰੇਰਿਤ ਕੀਤਾ ਟੀਕਾ ਲਾਂਚ ਮਦਦ ਕੀਤੀ ਹੈ ਜਾਂ ਜਿੱਥੋਂ ਨਾਲ ਲੈ ਕੇ ਆਇਆ ਅਸੀਂ ਪੂਰੀ ਤਹਿ ਤੱਕ ਜਾ ਕੇ ਪਿੱਛੋਂ ਤੱਕ ਹਰ ਲਿੰਕ ਉਹਦਾ ਅਪਵਰਡ ਫਾਰਵਰਡ ਲਿੰਕ ਲੈ ਕੇ ਬੈਕ ਲਿੰਕ ਲੈ ਕੇ ਅਸੀਂ ਪੂਰੀ ਘੋਕ ਕਰਕੇ ਪਰਚਾ ਦੇ ਕੇ ਸਭ ਨੂੰ ਅਰੈਸਟ ਕਰਕੇ ਜੇਲ੍ਹ ਭੇਜ ਰਿਹਾ ਪੰਨਵਾ ਤੋਂ ਇੱਕ ਵੀਡੀਓ ਵਾਇਰਲ ਹੋ ਗਈ ਆ 2 ਦਿਨ ਪਹਿਲਾਂ ਤੇ ਉਸ ਵੀਡੀਓ ਦੇ ਵਿੱਚ ਨਥੇੜੀ ਕਾਫੀ ਨਸ਼ਾ ਜੋ ਕਰਦੇ ਨੇ ਉਹਨਾਂ ਦਾ ਨਾਮ ਲੈ ਰਿਹਾ ਕੀ ਉਹਨਾਂ ਬੰਦਿਆਂ ਨੂੰ ਨਸ਼ਾ ਛਡਾਉਣ ਦੀ ਪ੍ਰਸ਼ਾਸਨ ਵੱਲੋਂ ਕੋਈ ਇਦਾਂ ਦੀ ਗੱਲਬਾਤ ਕੀਤੀ ਹੈ ਕਿ ਉਹਨਾਂ ਦੇ ਵਿੱਚੋਂ ਹੋ ਸਕਦਾ ਜਿਹੜਾ ਕੱਲ ਡੈਥ ਹੋਈ ਇਸਕਰੋਦੀ ਦੇ ਮੁੰਡੇ ਦੀ ਉਹਨਾਂ ਵਿੱਚੋਂ ਹੀ ਹੋਵੇ ਨਹੀਂ ਇਹ ਤੁਸੀਂ ਦੱਸਿਆ ਮੈਨੂੰ ਅੱਜ ਮੈਂ ਸਾਡੇ ਕੁਦਰਤੀ ਕੋਈ ਇਦਾਂ ਨੱਟ ਤੇ ਨਹੀਂ ਆਈ ਸਾਡੇ ਜਿਹੜੇ ਜਿਹੜੇ ਸਾਡੇ ਸੰਪਰਕ ਚ ਨੇ ਗਰੁੱਪ ਚ ਨੇ ਵੀਡੀਓ ਮੈਂ ਹੁਣੇ ਤੁਹਾਡੇ ਤੋਂ ਲੈ ਕੇ ਅਸੀਂ ਅੱਜ ਹੀ ਸ਼ਾਮ ਤੱਕ ਵੈਰੀਫਾਈ ਕਰ ਲੈਨੇ ਆਂ ਬਾਕੀ ਜਿੱਥੋਂ ਤੱਕ ਨਸ਼ਾ ਛੱਡਣ ਦੀ ਗੱਲ ਹੈ ਕਿ ਮੇਰੇ ਕੋਲੇ ਤਿੰਨ ਚਾਰ ਬੰਦੇ ਆਏ ਆ ਅੱਜ ਲੈ ਕੇ ਵੀ ਆ ਰਹੇ ਆ ਉਹਨਾਂ ਦੱਸਿਆ ਵੀ ਜਿਹੜੇ ਆਦੀ ਨੇ ਉਹ ਤੋਬਾ ਕਰਨੀ ਚਾਹੁੰਦੇ ਨੇ ਉਹਨਾਂ ਨੂੰ ਅਸੀਂ ਕਿਹਾ ਸਾਡੇ ਕੋਲ ਲੈ ਕੇ ਆਓ ਜੇ ਉਹਨਾਂ ਦੀ مالی ਹਾਲਤ ਮਾੜੀ ਨਹੀਂ ਪੈਸੇ ਖਰ ਸਕਦੇ ਤਾਂ ਘਾਬਦਾ ਸਰਕਾਰੀ ਸੈਂਟਰ ਦੇ ਵਿੱਚ ਮੁਕਤ ਬਿਨਾਂ ਕੋਈ ਪੈਸੇ ਲੱਗੇ ਬਿਨਾਂ ਕਿਸੇ ਤੋੜ ਤੋਂ ਵਧੀਆ ਟ੍ਰੀਟਮੈਂਟ ਕਰਕੇ ਉਹਦਾ ਨਸ਼ਾ ਛਡਾਇਆ ਜਾ ਸਕਦਾ ਹੈ ਅਸੀਂ ਕਹਿੰਨੇ ਵੀ ਸਭ ਤੋਂ ਵੱਡਾ ਜਿੱਥੇ ਵੀ ਜਾਣੇ ਆ ਪਿੰਡਾਂ ਦੇ ਵਿੱਚ ਸਭ ਤੋਂ ਵੱਡਾ ਵੀ ਸਭ ਤੋਂ ਵੱਡਾ ਪੁੰਨ ਕੀ ਹੈ ਜੇ ਤੁਸੀਂ ਕਿਸੇ ਦਾ ਨਸ਼ਾ ਛਡਾ ਕੇ ਉਹਦਾ ਧੀ ਪੁੱਤ ਸਹੀ ਲਾਈਨ ਤੇ ਲਏ ਹੁੰਦੇ ਹੋ ਇਸ ਤੋਂ ਵੱਡਾ ਪੁੰਨ ਨਹੀਂ ਹੋ ਸਕਦਾ ਸਰ ਉਹ ਖਰਾਓ ਜਿਹੜਾ ਸਕਰੋਤੀ ਪਿੰਡ ਹੈ ਉੱਥੇ ਐਂਟਰ ਹੁੰਦੇ ਹੀ ਨਸ਼ਾ ਮੁਕਤ ਲਿਖਿਆ ਹੋਇਆ ਉਹ ਕਹਿੰਦੇ ਪ੍ਰਸ਼ਾਸਨ ਵੱਲੋਂ ਲਿਖਾਇਆ ਗਿਆ ਨਸ਼ਾ ਮੁਕਤ ਉਸੇ ਪਿੰਡ ਦੇ ਵਿੱਚ ਮੌਤ ਹੁੰਦੀ ਹੈ ਦੇਖੋ ਜਿਹੜਾ ਨਸ਼ੇੜੀ ਹੈ ਜੇ ਪਿੱਛੇ ਵੀ ਜਿਹਨੇ ਇੱਕ ਜਿਹੜਾ ਟੀਕਾ ਲਾਇਆ ਸੀ ਸਾਨੂੰ ਪਤਾ ਲੱਗਿਆ ਸੀਗਾ ਇੱਥੇ ਅਸੀਂ ਦੋ ਪਰਚੇ ਦਰਜ ਕੀਤੇ ਆ ਇੱਕ ਬੰਦੇ ਦਾ ਪਤਾ ਲੱਗਾ ਸੀਗਾ ਪਿੱਛੋਂ ਕਿਤੇ ਤਰਨਤਾਰਨ ਤੋਂ ਕੋਈ ਡਰਗ ਲੈ ਕੇ ਆਇਆ ਸੀ ਜਾਂ ਕਿਤੇ ਹੋਰ ਜਗ੍ਹਾ ਤੋਂ ਪੀ ਕੇ ਆਕੇ ਠੀਕ ਹੈ ਨਾ ਜੀ ਪਰ ਉਸ ਪਿੰਡ ਦੇ ਵਿੱਚ ਜਿਹੜੇ ਪਿੰਡ ਸਾਡੀ ਨਿਗਾ ਚ ਨੇ ਉੱਥੇ ਅਸੀਂ ਪੂਰੀ ਤਰ੍ਹਾਂ ਦਿਨ ਰਾਤ ਨਾਕੀ ਲਾ ਕੇ ਜਿਵੇਂ ਕਿ ਜੋਲੀਆਂ ਖੇੜੀ ਗਿੱਲਾਂ ਨੂਰਪੁਰ ਇਹ ਸਾਡੇ ਮੇਨ ਮੇਨ ਪਿੰਡ ਜਿਨ੍ਹਾਂ ਤੇ ਸਾਡੀ ਪੂਰੀ ਨਿਗਾ ਹੈ ਕਿਉਂਕਿ ਪੁਰਾਣੇ ਟਾਈਮ ਤੋਂ ਇੱਥੋਂ ਦੇ ਪਿੰਡ ਵਾਲੇ ਜਿਹੜੇ ਵੇਚਦੇ ਤੇ ਉਹਨਾਂ ਦੇ ਪਰਚੇ ਦਰਜ ਇਹ ਸਾਰਾ ਪੁਰਾਣਾ ਰਿਕਾਰਡ ਕਢਾ ਕੇ ਹੀ ਇਹਨਾਂ ਤੇ ਅਸੀਂ ਵਿਸ਼ੇਸ਼ ਨਿਗਾ ਰੱਖ ਰਹੇ ਹਾਂ ਇਸ ਤੋਂ ਇਲਾਵਾ ਅਸੀਂ ਹਰ ਇੱਕ ਨੂੰ ਪ੍ਰੇਰਿਤ ਕਰ ਰਹੇ ਹਾਂ ਕਿ ਆਓ ਅਸੀਂ ਤੁਹਾਡੇ ਨਾਲ ਆ ਤੇ ਜੇ ਕਿਸੇ ਨਸ਼ਾ ਛੱਡਣਾ ਹੈ ਅਸੀਂ ਪੂਰੀ ਤਰ੍ਹਾਂ ਉਹਨੂੰ ਨਾਲ ਲਿਜਾਵਾਂਗੇ ਐਡਮਿਟ ਕਰਾਵਾਂਗੇ ਹਰ ਤਰ੍ਹਾਂ ਦੀ ਵਧੀ ਹੈਲਪ ਕਰਾਂਗੇ ਸਰ ਜੌਲੀਆਂ ਪਿੰਡ ਦੀ ਜਿਹੜੀ ਵੀਡੀਓ ਵਾਇਰਲ ਹੋਈ ਆ ਉਹਦੇ ਵਿੱਚ ਸਰਿਆਂ ਕਹਿ ਰਿਹਾ ਵੀ ਹਰ ਇੱਕ ਘਰ ਦੇ ਵਿੱਚੋਂ ਨਸ਼ਾ ਵਿਗਦਾ ਹੈ ਤੁਹਾਨੂੰ ਅਸੀਂ ਵੀਡੀਓ ਵੀ ਦੇ ਦਾਂਗੇ ਕੀ ਲੱਗਦਾ ਤੁਹਾਨੂੰ ਕਿ ਚੌਂਕੀ ਦੇ ਹੁੰਦੇ ਹੋਏ ਨਸਲ ਉਥੇ ਬੰਦ ਹੋ ਗਿਆ ਲੋਕ ਤਰਾ ਤਰਾ ਕਰ ਰਹੇ ਨੇ ਆਲੇ ਦੁਆਲੇ ਦੇ ਪਿੰਡਾਂ ਦੇ ਅੱਜ ਵੀ ਅਸੀਂ ਪਿੰਡ ਵਿੱਚ ਹੋ ਕੇ ਆਏ ਆ ਉਹ ਲੋਕ ਸऱ्याਮ ਕਹਿ ਰਹੇ ਨੇ ਕਿ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਉਹਦੇ ਲਈ ਹੁਣ ਕੀ ਅਗਲਾ ਸਟੈਪ ਤੁਹਾਡਾ ਕੀ ਹੋਏਗਾ ਦੇਖੋ ਅਸੀਂ ਕੱਲ ਵੀ ਕੱਲ ਵੀ ਨਵੇਂ ਕਾਨੂੰਨਾਂ ਮੁਤਾਬਕ ਵੀਡੀਓ ਸਾਰਾ ਕੁਝ ਬਣਾ ਕੇ 10 ਗ੍ਰਾਮ ਚਿੱਟੇ ਦਾ ਪਰਚਾ ਇੱਕ ਲੇਡੀਜ਼ ਨੂੰ ਪਰਚਾ ਦਿੱਤਾ ਹੈ ਨਵੇਂ ਕਾਨੂੰਨ ਤੱਕ ਵੀਡੀਓ ਬਣਾ ਕੇ ਉਹ ਸਭ ਕੁਝ ਸੈਪਟ ਕਰ ਰਹੀ ਹੈ ਕਿਵੇਂ ਨਸ਼ਾ ਤੋਂ ਲੈ ਕੇ ਉਹਨੇ ਇੱਥੇ ਵੇਚਦੇ ਆ ਸਾਰਿਆਂ ਦੇ ਲਿੰਕ ਵੀ ਅਸੀਂ ਪੜਵਾ ਰਹੇ ਆ ਤੇ ਜਿੱਥੋਂ ਤੱਕ ਮੇਰਾ ਸਬੰਧ ਹੈ ਕਿ ਬਤੌਰ ਹਲਕਾ ਨਿਗਰਾਨ ਅਫਸਰ ਹੋਂ ਕਰਕੇ ਮੈਂ ਉੱਥੇ ਲਗਾਤਾਰ 20-25 ਦਿਨ ਤੋਂ ਉੱਥੇ 24 ਘੰਟੇ ਹੀ ਨਾਕੇਬੰਦੀ ਹੋਈ ਹੋਈ ਹੈ ਮੇਰੀ ਮਾਨਯੋਗ ਐਸਐਸਪੀ ਸਾਹਿਬ ਨਾਲ ਕੱਲ ਵੀ ਗੱਲ ਹੋਈ ਹੈ ਜਿਨ੍ਹਾਂ ਨੇ ਦੱਸਿਆ ਕਿ ਜਦੋਂ ਵੀ ਲੋੜ ਪੈਣ ਤੇ ਜਿੰਨੀ ਫੋਰਸ ਆ ਤੁਹਾਨੂੰ ਦਿੱਤੀ ਜਾਊਗੀ ਘੇਰਾਬੰਦੀ ਕਰਕੇ ਸਮੇਂ-ਸਮੇਂ 'ਤੇ ਅਸੀਂ ਚੈੱਕ ਕਰਦੇ ਰਹਿੰਦੇ ਆ ਉੱਥੇ ਅਸੀਂ ਖੁਦ ਜਾ ਕੇ ਵੀ ਲੋਕਾਂ ਨੂੰ ਵਿਚਰੇ ਆ ਉਹ ਕਹਿੰਦੇ ਇਸ ਤੋਂ ਪਹਿਲਾਂ ਕਦੇ ਵੀ ਇੰਨੀ ਸ਼ਕਤੀ ਨਹੀਂ ਦੇਖਣ ਨੂੰ ਮਿਲੀ ਜਿੰਨੀ ਪ੍ਰਸ਼ਾਸਨ ਨੇ ਹੁਣ ਵੀ 25 ਦਿਨ ਤੋਂ ਵੀ ਪਿੰਡ ਨੂੰ ਘੇਰਾਬੰਦੀ ਕਰਕੇ ਮਤਲਬ ਇੱਕ ਕਰਫਿਊ ਦੀ ਤਰ੍ਹਾਂ ਅਸੀਂ ਉੱਥੇ ਪੂਰੀ ਤਰ੍ਹਾਂ ਮਾਹੌਲ ਉਹਨਾਂ ਨੂੰ ਸੂਚਿਤ ਕੀਤਾ ਹੋਇਆ ਲੋਕਾਂ ਨੂੰ ਵੀ ਸਾਨੂੰ ਪਿੰਡ ਦੇ ਲੋਕਾਂ ਨੂੰ ਵੀ ਕਿਉਂਕਿ ਉੱਥੇ ਕਾਫੀ ਜ਼ਿਆਦਾ ਗਿਣਤੀ 'ਚ ਕਰਨੇ ਜਿਹੜੇ ਖਾਸ ਬਰਾਦਰੀ ਨਾਲ ਸੰਬੰਧਿਤ ਰੱਖਦੇ ਨੇ ਤੇ ਕੋਈ ਵੀ ਚੀਜ਼ ਨੂੰ ਥੋੜਾ ਜਿਹਾ ਟਾਈਮ ਤਾਂ ਲੱਗਦਾ ਸਰ ਕੋਈ ਨੰਬਰ ਜਾਰੀ ਕਰਨਾ ਚਾਹੂਗੇ ਜਿਹੜੇ ਵੀ ਨਸ਼ਾ ਛੱਡਣਾ ਚਾਹੁੰਦੇ ਉਹਨੂੰ ਤੁਹਾਡੇ ਨਾਲ ਸੰਪਰਕ ਕਰਨ ਦਾ ਬਿਲਕੁਲ ਜੀ ਅਸੀਂ ਮੈਂ ਆਪਦਾ ਨੰਬਰ 8054500217 ਮੇਰਾ ਖੁਦ ਦਾ ਨੰਬਰ ਹੈ 24 ਘੰਟੇ ਮੈਂ ਸਟੇਸ਼ਨ ਤੇ ਹਾਜ਼ਰ ਹਾਂ ਕੋਈ ਵੀ ਬੰਦਾ ਮੇਰੇ ਨਾਲ ਸੰਪਰਕ ਕਰ ਸਕਦਾ ਉਸੇ ਟਾਈਮ ਅਸੀਂ ਆਪਦੀ ਗੱਡੀ ਸਰਕਾਰੀ ਭੇਜਾਂਗੇ ਤੇ ਜਿਹੜਾ ਵੀ ਕੋਈ ਇਸ ਅਸੀਂ ਨਸ਼ੇ ਵਾਲੇ ਨੂੰ ਸਭ ਤੋਂ ਵੱਡੀ ਗੱਲ ਹੈ ਕੋ ਮਾੜੀ ਨਿਗਾਨਾ ਨਹੀਂ ਦੇਖਦੇ ਉਹਨੂੰ ਇੱਕ ਇਹ ਲੈ ਲੈਣਿਆ ਵੀ ਕਿਸੇ ਤਰ੍ਹਾਂ ਇਹ ਮਾੜੀ ਸੰਗਤ ਚ ਪੈ ਕੇ ਇਸ ਦਾ ਆਦੀ ਹੋ ਗਿਆ ਤੇ ਉਹਨੂੰ ਕਿਸੇ ਤਰ੍ਹਾਂ ਪਿਆਰ ਨਾਲ ਸਮਝਾ ਬਿਝਾ ਕੇ ਇਸ ਤੋਂ ਵਿੱਚੋਂ ਕੱਢਿਆ ਜਾ ਸਕਦਾ ਜਦ ਕਿ ਬਜਾਏ ਉਸ ਨੂੰ ਨਫ਼ਰਤ ਦੀ ਭਾਵਨਾ ਦੇਖਣ ਦੀ ਬਜਾਏ ਉਹਦੇ ਨਾਲ ਹਮਦਰਦੀ ਦੀ ਲੋੜ ਆ ਸਾਨੂੰ ਠੀਕ ਹੈ ਹਮਦਰਦੀ ਨਾਲ ਹੀ ਉਹਦਾ ਛਡਾਇਆ ਜਾ ਸਕਦਾ